ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਬੱਤੀ ਦੇ ਕਹਿੰਦੇ ਫ੍ਰੀ ਕਰਤੀ, ਫ੍ਰੀ ਕਰਤੀ, ਪਰ ਫ੍ਰੀ ਆਉਂਦੀ ਕਿੱਥੇ ਆ? ਸਵੇਰੇ ਵੀ ਜਦੋਂ ਕਦੇ ਨਹਾਉਣ ਧੋਣ ਦਾ ਟਾਈਮ ਆ, ਉਦੋਂ ਵੀ ਬੰਦ, ਰਾਤ ਨੂੰ ਸ਼ਾਮ ਨੂੰ ਵੀ ਬੰਦ, ਜਦੋਂ ਰੋਟੀ ਪਾਣੀ ਦਾ ਟਾਈਮ ਆ ਉਦੋਂ ਵੀ ਬੰਦ। ਇਹ ਕਿਸਾਨਾਂ ਨੂੰ ਤੇ ਵੈਸੇ ਹੀ ਨਹੀਂ ਬੱਤੀ ਦੇ ਕੇ ਰਾਜੀ। ਕਿਸਾਨਾਂ ਨੂੰ ਤੇ ਕਹਿੰਦੇ ਪੰਜਾਬ ਛੱਡ ਦਿਓ, ਪਰ ਛੱਡਣਾ ਹੈ ਨਹੀਂ ਇਹਨਾਂ ਦੇ ਆਖੇ। ਰਾਤ ਨੂੰ ਦੋ ਵਜੇ ਕਿਸਾਨਾਂ ਨੂੰ ਬੱਤੀ ਦਿੰਦੇ ਆ। ਕੀ ਗੱਲ, ਕਿਸਾਨਾਂ ਦੇ ਜਾਨ ਜੂਨ ਹੈ ਨਹੀਂ ਗੀ? ਉਹ ਰਾਤ ਨੂੰ ਉੱਠ ਕੇ ਦੋ ਵਜੇ ਆਪਣੀਆਂ ਕਣਕਾਂ ਭਰਨ, ਬਾਕੀਆਂ ਨੂੰ ਜ਼ਿਆਦਾ ਠੰਡ ਲੱਗਦੀ ਹੈ। ਕੋਈ ਬੱਤੀ ਨਹੀਂ, ਸਰਕਾਰ ਦਾ ਮੰਦਾ ਹਾਲ ਆ, ਬਿਲਕੁਲ ਨਿਕੰਮੀ ਸਰਕਾਰ ਚੁਣੀ ਗਈ ਆ। ਗਲਤੀ ਹੋ ਗਈ ਲੋਕਾਂ ਕੋਲ।
ਸਰਕਾਰ ਕਹਿੰਦੀ ਜਦੋਂ ਸਾਡੀ ਸਰਕਾਰ ਆਈ, ਲੋਕਾਂ ਨੂੰ ਚੌਵੀ ਘੰਟੇ ਬੱਤੀ ਦਿੱਤੀ ਜਾ ਰਹੀ ਹੈ।
ਚੌਵੀ ਘੰਟੇ ਕਿੱਥੇ ਦਿੱਤੀ ਜਾ ਰਹੀ ਹੈ? ਪਿੰਡ 'ਚ ਕਿਸੇ ਜਾ ਕੇ ਪੁੱਛਣ ਤੇ ਸਹੀ, ਪਿੰਡ ਛੱਡੋ ਸ਼ਹਿਰ ਪੁੱਛ ਲੈਣ, ਕਿਸੇ ਨੂੰ ਪੁੱਛ ਲੈਣ, ਜਿੱਥੋਂ ਮਰਜ਼ੀ ਕਿਤੇ ਪਬਲਿਕ ਨੂੰ ਜਾ ਕੇ ਪੁੱਛਣ, ਲੋਕਾਂ ਨੂੰ ਜਾ ਕੇ ਪੁੱਛਣ। ਸਰਕਾਰ ਦੇ ਕਹਿਣ ਨਾਲ ਥੋੜ੍ਹੀ ਕੀ ਉਹਨਾਂ ਨੇ ਕਾਟਾ ਨਹੀਂ ਤੇ ਇਹਦੇ 'ਚ ਜਿਹੜੇ ਕੱਟ ਮੈਸੇਜ ਆਉਂਦੇ ਵੀ ਇਹ ਵੀ ਪੜ੍ਹ ਕੇ ਵੇਖ ਸਕਦੇ ਹੋ ਤੁਸੀਂ ਵੀ ਕਿੰਨੇ ਕਿੰਨੇ ਦੇ ਰਹੇ ਨੇ। ਹਰ ਦਸ ਪੰਦਰਾਂ ਮਿੰਟ ਦੇ ਬਾਅਦ ਬਾਅਦ ਦੋ ਘੰਟੇ ਦਾ ਕੱਟ, ਤਿੰਨ ਘੰਟੇ ਦਾ ਕੱਟ, ਬੱਤੀ ਆ ਹੀ ਨਹੀਂ ਰਹੀ।
ਨਾ ਬੰਬੀ ਵਾਲੀ।
ਮੋਟਰਾਂ ਵਾਲੀ ਤੇ ਬਿਲਕੁਲ ਹੀ ਨਹੀਂ। ਮੋਟਰਾਂ ਵਾਲੀ ਤੇ ਰਾਤ ਨੂੰ ਦੋ ਵਜੇ ਦਿੰਦੇ ਆ ਵੀ ਡਿੱਗੋ ਜਾ ਕੇ ਠੰਡ ਦੇ ਵਿੱਚ।
ਸਰਕਾਰ ਕੋਲ ਕੀ ਮੰਗ ਕਰਦੇ ਹੋ ਬਿਜਲੀ ਮਹਿਕਮੇ ਤੋਂ ਜਾਂ ਕੋਈ ਸਰਕਾਰ ਤੋਂ?
ਸਰਕਾਰ ਕੋ ਕੀ ਮੰਗਣਾ? ਇਹਨਾਂ ਕੋ ਦੇਣ ਲਈ ਹੈ ਕੁਛ ਨਹੀਂ, ਇਹਨਾਂ ਕੋ ਕੀ ਮੰਗਣਾ? ਬੇੜਾ ਗਰਕ ਕਰਤਾ ਇਹਨਾਂ ਨੇ ਪੰਜਾਬ ਦਾ।